ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਅੱਜ ਸੰਸਦ ਦੇ ਵਿੱਚ ਕੇਂਦਰੀ ਵਿੱਤ ਮੰਤਰੀ nirmlasitaraman ਵੱਲੋਂ ਤੀਜੀ ਵਾਰ ਸੱਤਾ ਦੇ ਵਿੱਚ ਆਈ ਭਾਜਪਾ ਸਰਕਾਰ ਦਾ ਪਹਿਲਾ budget ਪੇਸ਼ ਕੀਤਾ ਗਿਆ ਹੈ ਤੇ ਇਸ budget ਦੇ ਵਿੱਚ ਵਿੱਤ ਮੰਤਰੀ ਵੱਲੋਂ ਕਈ ਐਲਾਨ ਅਹਿਮ ਕੀਤੇ ਗਏ ਨੇ ਤੇ ਇਹਨਾਂ ਐਲਾਨਾਂ ਦੇ ਵਿੱਚ ਜਿੱਥੇ ਸਿੱਖਿਆ ਖੇਤਰ ਦੇ ਵਿੱਚ ਕਈ ਸੁਧਾਰ ਤੇ ਵਿਦਿਆਰਥੀਆਂ ਨੂੰ ਕਈ ਸਹੂਲਤਾਂ ਦੇਣ ਦਾ ਐਲਾਨ ਕੀਤਾ ਗਿਆ ਹੈ, ਤਾਂ ਉੱਥੇ ਹੀ ਵਪਾਰੀਆਂ ਦੇ ਲਈ ਵੀ ਸਹੂਲਤਾਂ ਦਿੱਤੀਆਂ ਗਈਆਂ ਨੇ ਤੇ ਕਿਸਾਨਾਂ ਦੇ ਲਈ ਵੀ ਕਈ ਅਹਿਮ ਐਲਾਨ ਕੀਤੇ ਗਏ ਨੇ। ਤੇ budget ਦੇ ਵਿੱਚ ਜਿੱਥੇ tax ਸਲੈਬ ਦੇ ਵਿੱਚ ਸੁਧਾਰ ਕੀਤੇ ਗਏ ਨੇ, ਤਾਂ ਉੱਥੇ ਹੀ ਜੋ ਨਵੇਂ ਜੋ ਨਿਯਮ ਨੇ tax ਦੇ ਵਿੱਚ, ਉਹ ਵੀ ਸ਼ਾਮਲ ਕੀਤੇ ਗਏ ਨੇ। ਤੇ ਇਸ budget ਦੇ ਵਿੱਚ ਹੋਰ ਕੀ ਕੀ ਐਲਾਨ ਕੀਤੇ ਗਏ ਨੇ ਤੇ ਕੀ ਕੁਝ ਖਾਸ ਰਿਹਾ ਹੈ ਆਮ ਲੋਕਾਂ ਦੇ ਲਈ ਇਸ budget ਦੇ ਵਿੱਚ, ਪੇਸ਼ ਹੈ ਸਾਡੀ ਇਸ ਤੇ ਖਾਸ ਰਿਪੋਰਟ। ਕੇਂਦਰੀ ਵਿੱਤ ਮੰਤਰੀ ਨੇ ਪੇਸ਼ ਕੀਤਾ ਨਵੀਂ ਸਰਕਾਰ ਦਾ ਪਹਿਲਾ budget. ਵਿਦਿਆਰਥੀਆਂ ਤੇ ਛੋਟੇ ਵਪਾਰੀਆਂ ਨੂੰ ਲੋਨ ਦੀ ਸਹੂਲਤ ਦਾ ਫਾਇਦਾ। tax ਦਰਾਂ ਵਿੱਚ ਕੀਤੀ ਤਬਦੀਲੀ ਤੇ ਘਟਾਈ custom duty. ਤੀਜੀ ਵਾਰ ਸੱਤਾ ਵਿੱਚ ਆਈ ਭਾਜਪਾ ਸਰਕਾਰ ਦਾ ਅੱਜ ਪਹਿਲਾ ਆਮ budget ਸੰਸਦ ਦੇ ਵਿੱਚ ਵਿੱਤ ਮੰਤਰੀ nirmlasitaraman ਵੱਲੋਂ ਪੇਸ਼ ਕੀਤਾ ਗਿਆ ਤੇ ਇਸ ਦੇ ਵਿੱਚ ਵਿੱਤ ਮੰਤਰੀ ਵੱਲੋਂ ਕਈ ਅਹਿਮ ਐਲਾਨ ਕੀਤੇ ਗਏ, ਜਿਨ੍ਹਾਂ ਵਿੱਚ ਸਿੱਖਿਆ, ਇਨਕਮ tax, custom duty, ਬੁਨਿਆਦੀ ਢਾਂਚੇ ਤੇ ਪੈਨਸ਼ਨ ਧਾਰਕਾਂ ਦੇ ਲਈ ਕਈ ਪ੍ਰਸਤਾਵ ਰੱਖੇ ਗਏ ਨੇ। ਵਿੱਤ ਮੰਤਰੀ ਨੇ budget ਵਿੱਚ ਕਿਹੜੇ ਅਹਿਮ ਐਲਾਨ ਕੀਤੇ? ਪੇਂਡੂ ਵਿਕਾਸ ਲਈ 2.66 ਲੱਖ ਕਰੋੜ ਰੁਪਏ ਦੀ ਤਜਵੀਜ਼। 1 ਲੱਖ ਵਿਦਿਆਰਥੀਆਂ ਨੂੰ ਹਰ ਸਾਲ ਈ-ਵਾਊਚਰ ਦਿੱਤੇ ਜਾਣਗੇ। ਇਸ ਤਹਿਤ ਕਰਜ਼ੇ ਦੀ ਰਕਮ ਦਾ 3% ਵਿਆਜ ਦਿੱਤਾ ਜਾਏਗਾ। ਸਰਕਾਰ ਰੋਜ਼ਗਾਰ ਨਾਲ ਜੁੜੀਆਂ 3 ਯੋਜਨਾਵਾਂ ਲਾਗੂ ਕਰੇਗੀ। 5 ਸਾਲਾਂ ਵਿੱਚ 20 ਲੱਖ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਦਾ ਟੀਚਾ। ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ ਨੂੰ 5 ਸਾਲ ਲਈ ਵਧਾਇਆ। ਕਿਸਾਨਾਂ ਲਈ ਇਸ budget ਵਿੱਚ ਕੀ ਹੈ ਖਾਸ? ਕਿਸਾਨਾਂ ਨੇ ਵੀ ਇਸ budget ਤੋਂ ਕਾਫੀ ਉਮੀਦਾਂ ਲਗਾ ਕੇ ਰੱਖੀਆਂ ਸੀ ਤੇ ਵਿੱਤ ਮੰਤਰੀ ਨੇ budget ਪੇਸ਼ ਕਰਦਿਆਂ ਕਿਸਾਨਾਂ ਲਈ ਕਈ ਐਲਾਨ ਕੀਤੇ ਨੇ। 2 ਸਾਲਾਂ ਵਿੱਚ 1 ਕਰੋੜ ਕਿਸਾਨਾਂ ਨੂੰ ਕੁਦਰਤੀ ਖੇਤੀ ਲਈ ਉਤਸ਼ਾਹਤ ਕੀਤਾ ਜਾਏਗਾ। ਸਬਜ਼ੀ ਉਤਪਾਦਨ ਲਈ ਵੱਡੇ ਪੱਧਰ ਤੇ ਕਲਸਟਰ ਸਥਾਪਿਤ ਕੀਤੇ ਜਾਣਗੇ। 5 ਸੂਬਿਆਂ ਵਿੱਚ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ। ਇਨਕਮ tax ਸਲੈਬ ਵਿੱਚ ਕੀਤਾ ਬਦਲਾਅ। budget ਤੋਂ ਪਹਿਲਾਂ ਲੋਕਾਂ ਨੂੰ tax ਵਿੱਚ ਛੋਟ ਦੀ ਉਮੀਦ ਸੀ, ਜੋ ਕਿ ਇਸ budget ਦੇ ਵਿੱਚ ਪੂਰੀ ਨਹੀਂ ਹੋਈ। ਇਸ ਦੇ ਉਲਟ ਕੇਂਦਰ ਸਰਕਾਰ ਵੱਲੋਂ ਆਮ budget 2024-25 ਦੇ ਵਿੱਚ ਹੁਣ ਇਨਕਮ tax ਸਲੈਬਾਂ ਦੇ ਵਿੱਚ ਬਦਲਾਅ ਕਰ ਦਿੱਤੇ ਨੇ। ਹੁਣ 3 ਲੱਖ ਰੁਪਏ ਦੀ ਸਾਲਾਨਾ ਆਮਦਨ ਵਾਲੇ ਲੋਕਾਂ ਨੂੰ ਕੋਈ tax ਅਦਾ ਨਹੀਂ ਕਰਨਾ ਹੋਵੇਗਾ। 3 ਤੋਂ 7 ਲੱਖ ਰੁਪਏ ਤੱਕ ਆਮਦਨ ਤੇ 5% tax ਅਦਾ ਕਰਨਾ ਹੋਵੇਗਾ। 7 ਲੱਖ ਤੋਂ 10 ਲੱਖ ਰੁਪਏ ਤੱਕ ਆਮਦਨ ਤੇ 10% tax ਲਾਗੂ ਹੋਵੇਗਾ। 10 ਤੋਂ 12 ਲੱਖ ਤੱਕ ਆਮਦਨ ਤੇ 15% tax ਲਾਗੂ ਹੋਵੇਗਾ। 12 ਲੱਖ ਤੋਂ 15 ਲੱਖ ਰੁਪਏ ਤੱਕ 20% tax ਲਾਗੂ ਹੋਵੇਗਾ।
15 ਲੱਖ ਰੁਪਏ ਤੋਂ ਉੱਤੇ 30% tax ਲਾਗੂ ਹੋਵੇਗਾ। ਨਵੀਂ tax ਵਿਵਸਥਾ ਤਹਿਤ ਸਟੈਂਡਰਡ tax ਡਿਡਕਸ਼ਨ 75,000 ਤੱਕ ਕੀਤੀ। custom duty ਨੂੰ ਘਟਾਇਆ ਗਿਆ। ਕੇਂਦਰੀ budget ਦੇ ਵਿੱਚ custom duty ਨੂੰ ਘਟਾ ਦਿੱਤਾ ਗਿਆ ਹੈ, ਜਿਸ ਦੇ ਤਹਿਤ ਅਗਲੇ 6 ਮਹੀਨਿਆਂ ਦੇ ਵਿੱਚ tax ਢਾਂਚੇ ਦੀ ਸਮੀਖਿਆ, ਸਥਾਨਕ ਨਿਰਮਾਣ ਨੂੰ ਉਤਸ਼ਾਹਿਤ ਕਰਨਾ, ਕੈਂਸਰ ਦੇ ਮਰੀਜ਼ਾਂ ਦੇ ਲਈ ਤਿੰਨ ਦਵਾਈਆਂ ਲਈ custom duty ਖਤਮ ਕਰ ਦਿੱਤੀ ਗਈ ਹੈ ਤੇ ਇਸ ਦੇ ਨਾਲ ਹੀ X-ray tube, flat panel detectors, mobile ਫੋਨਾਂ ਤੇ ਇਸ ਦੇ ਨਾਲ ਸੰਬੰਧਿਤ ਪੁਰਜ਼ਿਆਂ ਤੇ custom duty ਨੂੰ ਘਟਾਉਣ ਦਾ ਪ੍ਰਸਤਾਵ ਲਿਆਂਦਾ ਗਿਆ। ਇਸ ਦੇ ਨਾਲ ਹੀ ਸੋਨੇ ਚਾਂਦੀ ਤੇ custom duty ਘਟਾ ਕੇ 6% ਕਰ ਦਿੱਤੀ ਗਈ ਹੈ। ਵਪਾਰੀਆਂ ਨੂੰ ਮਿਲੇਗਾ ਹੁਣ 20 ਲੱਖ ਰੁਪਏ ਦਾ ਲੋਨ। ਛੋਟੇ ਉਦਮੀਆਂ ਤੇ ਵਪਾਰੀਆਂ ਨੂੰ ਮਿਲਣ ਵਾਲੇ ਮੁਦਰਾ ਲੋਨ ਦੇ ਵਿੱਚ ਵੀ ਇਸ budget ਦੇ ਵਿੱਚ ਵਾਧਾ ਕੀਤਾ ਗਿਆ। ਹੁਣ ਤੱਕ ਵਪਾਰੀ 10 ਲੱਖ ਰੁਪਏ ਤੱਕ ਦਾ ਲੋਨ ਹਾਸਲ ਕਰ ਸਕਦੇ ਸੀ, ਪਰ ਇਸ budget ਦੇ ਵਿੱਚ ਇਸ ਹੱਦ ਨੂੰ ਵਧਾ ਕੇ 20 ਲੱਖ ਰੁਪਏ ਤੱਕ ਕਰ ਦਿੱਤਾ ਗਿਆ। ਪ੍ਰਧਾਨ ਮੰਤਰੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਦੀ ਸ਼ੁਰੂਆਤ। ਸੰਸਦ ਦੇ ਵਿੱਚ budget ਪੇਸ਼ ਕਰਦਿਆਂ ਵਿੱਤ ਮੰਤਰੀ nirmlasitaraman ਨੇ ਮੁਫਤ ਬਿਜਲੀ ਦੇਣ ਦੇ ਸਰਕਾਰ ਦੇ ਦ੍ਰਿਸ਼ਟੀਕੋਣ ਦੇ ਮੁਤਾਬਿਕ ਪ੍ਰਧਾਨ ਮੰਤਰੀ ਸੂਰਿਆ ਘਰ ਮੁਫਤ ਬਿਜਲੀ ਯੋਜਨਾ ਦੀ ਸ਼ੁਰੂਆਤ ਦਾ ਵੀ ਐਲਾਨ ਕੀਤਾ। ਉਹਨਾਂ ਦੱਸਿਆ ਹੈ ਕਿ ਇਸ ਯੋਜਨਾ ਦੇ ਤਹਿਤ ਛੱਤਾਂ ਤੇ ਸੋਲਰ ਪੈਨਲ ਲਗਾਏ ਜਾਣਗੇ ਤੇ ਇਸ ਦੇ ਨਾਲ 1 ਕਰੋੜ ਪਰਿਵਾਰਾਂ ਨੂੰ ਹਰ ਮਹੀਨੇ 300 ਯੂਨਿਟ ਤੱਕ ਮੁਫਤ ਬਿਜਲੀ ਮੁਹੱਈਆ ਕਰਵਾਈ ਜਾ ਸਕੇਗੀ।